ਕਿਸਾਨ ਇੱਕ ਵਾਰ ਫਿਰ ਤਿਆਰੀ ਦੇ ਵਿੱਚ ਨੇ। ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਾ ਉਹਨਾਂ ਨੇ ਤੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦੇ ਦਿੱਤਾ ਗਿਆ ਹੈ।
ਸੋ ਹੁਣ ਕਿਸਾਨ ਕਹਿੰਦੇ ਫਿਰ ਅਸੀਂ ਇੱਕ ਪਾਸਾ ਲਾ ਕੇ ਆਵਾਂਗੇ। ਚੰਗਾ ਤਾਂ ਇਹ ਹੈ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਜੇ ਕਿਸਾਨ ਜਾਂਦੇ ਆ ਇਕੱਠੇ ਹੋ ਕੇ ਜਾਣ, ਚੱਜ ਨਾਲ ਜਾਣ।
ਹੂੰ
ਜੇ ਕਿਤੇ ਲੋਕ ਸਭਾ ਦੇ ਵਿੱਚ ਤੁਹਾਡਾ ਕੋਈ ਅਸਰ ਨਾ ਹੋਇਆ, ਫਿਰ ਤੁਸੀਂ ਪੰਦਰਾਂ ਸੌ ਦੀ ਬਜਾਏ ਭਾਵੇਂ ਪੰਦਰਾਂ ਲੱਖ ਮਾਰਚ ਕਰ ਲਿਓ, ਕਿਸੇ ਨੇ ਨਹੀਂ ਪੁੱਛਣਾ।
ਹੂੰ ਹੁਣ ਲੋਕ ਵੀ ਸਵਾਲ ਖੜੇ ਕਰਦੇ ਨੇ ਕਿ ਉਦੋਂ ਜੇ ਮੈਂਬਰ ਪੈ ਜਾਂਦੇ, ਹੋ ਸਕਦਾ ਕਿਤੇ ਸੁਣਵਾਈ ਹੋ ਜਾਂਦੀ, ਕਿਉਂਕਿ ਘੱਟੋ ਘੱਟ ਕੇਂਦਰ 'ਚ ਤੁਹਾਡੀ ਗੱਲ ਤਾਂ ਪਹੁੰਚਦੀ ਉਹਨਾਂ ਮੀਟਿੰਗਾਂ ਦੇ ਵਿੱਚ। ਉਦੋਂ ਵੀ ਇਹ ਕਹਿੰਦੇ ਤਿੰਨ ਜਣੇ ਜਾਂ ਚਾਰ ਜਣੇ ਜਿੰਨੇ ਵੀ ਕਿਹਾ ਸੀ ਉਹਨਾਂ ਨੇ ਸ਼ਾਮਲ ਹੁੰਦੇ ਤਾਂ ਸ਼ਾਇਦ ਐਮਐਸਪੀ ਦਾ ਕੋਈ ਮਸਲਾ ਹੱਲ ਹੋ ਜਾਂਦਾ। ਤੇ ਕਹਿੰਦੇ ਹੁਣ ਜਿਹੜੇ ਸੜਕ ਹਾਦਸੇ ਨੇ ਉਹਨਾਂ ਦੇ ਵਿੱਚ ਕਮੀ ਆ ਜਾਵੇਗੀ। ਤੇ ਇੱਕ ਹੋਰ ਉਹਨਾਂ ਨੇ ਗੱਲ ਕਹਿਤੀ ਕਿ ਅਸੀਂ ਇੱਕ ਫਰਵਰੀ ਤੋਂ ਇਹ ਸ਼ੁਰੂ ਹੋਵੇਗੀ, ਸੜਕਾਂ ਤੇ ਫੋਰਸ ਆਏਗੀ ਤੇ ਇੱਕ ਤੋਂ ਲੈ ਕੇ ਉਨੱਤੀ ਫਰਵਰੀ ਤੱਕ ਦਾ ਡੇਟਾ ਵੀ ਤੁਹਾਨੂੰ ਦਵਾਂਗੇ, ਜਨਤਕ ਕਰਾਂਗੇ ਕਿ ਕਿੰਨੇ ਹਾਦਸੇ ਪਹਿਲਾਂ ਹੁੰਦੇ ਸੀ।
ਚੰਗਾ ਹੁੰਦਾ ਇਹ ਇੱਕ ਜਨਵਰੀ ਤੋਂ ਕੀਤੀ ਜਾਂਦੀ।
ਹੂੰ
ਸਭ ਤੋਂ ਵੱਧ ਸੜਕ ਹਾਦਸੇ ਧੁੰਦ 'ਚ ਹੁੰਦੇ ਨੇ।
ਹੂੰ
ਫਰਵਰੀ ਦੇ ਵਿੱਚ ਤਾਂ ਧੁੰਦ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ, ਮਿਟ ਜਾਂਦਾ।
ਹੂੰ
ਫਰਿਸ਼ਤੇ ਯੋਜਨਾ ਵੀ ਸ਼ੁਰੂ ਕਰਤੀ ਹੈ, ਜੇ ਕੋਈ ਜ਼ਖਮੀ ਨੂੰ ਲੈ ਕੇ ਆਵੇਗਾ ਉਹਨੂੰ ਦੋ ਹਜ਼ਾਰ ਰੁਪਇਆ ਦਿੱਤਾ ਜਾਵੇਗਾ।
ਹੂੰ ਹੂੰ
ਪਹਿਲੇ ਜ਼ਮਾਨੇ 'ਚ ਇਸ ਕਰਕੇ ਨਹੀਂ ਸੀ ਕੋਈ ਚੱਕਦਾ ਕਿ ਪੁਲਿਸ ਵਾਲੇ ਉਸੇ ਦੇ ਗਲ ਪੈ ਜਾਂਦੇ ਸੀ ਕਿ ਆ ਜਾ, ਤੂੰ ਹੀ ਮਾਰ ਕੇ ਆਇਆ ਹੋਏਗਾ।
ਹੂੰ ਹੂੰ
ਤੇ ਜਿਹੜੀ ਗੱਲ ਉਹ ਉੱਥੇ ਕਹਿ ਗਏ ਵੀ ਮੈਂ ਤਾਂ ਆਪਣਾ ਇਹਦਾ ਟੈਸਟ ਹੀ ਨਹੀਂ ਕਰਾਇਆ, ਤੇ ਕਾਲਰ ਸਾਡੇ ਕਹੀ ਜਾਂਦੇ ਆ ਜੀ ਐਵੇਂ ਝੂਠ ਮਾਰਦੇ ਆ, ਕਰਾਇਆ ਹੈ।
ਹੂੰ ਹੂੰ
ਤੇ ਜਦੋਂ ਮਜੀਠੀਆ ਸਾਹਿਬ ਨੇ ਇਹ ਗੱਲ ਨੂੰ ਚੱਕ ਲਿਆ ਤੇ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਉਹਦਾ ਸਾਂਭਣ ਦਾ ਯਤਨ ਵੀ ਕੀਤਾ ਕਿ ਪੁੱਤਰ ਨਹੀਂ ਬੱਚੇ ਮਿੱਠੜੇ ਮੇਵੇ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ, ਯੋਗੀ ਆਦਿੱਤਿਆਨਾਥ ਉਹ ਤਾਂ ਮੌਕੇ ਦੇ ਉੱਤੇ ਹੈ ਹੀ ਸੀਗੇ, ਪਰ ਵੱਡੀ ਪੱਧਰ ਦੇ ਉੱਤੇ ਸੱਦਾ ਦਿੱਤਾ ਗਿਆ ਸੀਗਾ ਉਹਨਾਂ ਸ਼ਖਸੀਅਤਾਂ ਨੂੰ ਜਿਨ੍ਹਾਂ ਦਾ ਦੇਸ਼ ਦੇ ਵਿੱਚ ਵੱਡਾ ਨਾਮ ਹੈ, ਫਿਲਮੀ ਕਲਾਕਾਰ, ਖਿਡਾਰੀ, ਰਾਜਨੇਤਾ, ਕਾਫੀ ਕੁਝ ਸੀਗਾ ਤੇ ਸੰਤ ਸਮਾਜ ਵੀ ਵੱਡੀ ਗਿਣਤੀ ਦੇ ਵਿੱਚ ਅੱਗੇ ਆਇਆ।
ਸਾਰੇ ਦਾ ਸਾਰਾ ਸਮਾਗਮ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਕੇਂਦਰਿਤ ਕਰ ਲਿਆ। ਉਹਨਾਂ ਦੇ ਖਾਸਮ ਖਾਸ ਜੋਟੀਦਾਰ ਅਮਿਤ ਸ਼ਾਹ ਉਹ ਵੀ ਨਹੀਂ ਗਏ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਨਾਲ ਹੀ ਝਾਤ ਪਾਉਣੇ ਆ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਕਿ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ, ਰਾਜਨੀਤੀ ਦੇ ਵਿੱਚ ਕੀ ਕੁਝ ਵਾਪਰਿਆ, ਕਿਹੜੇ ਉਤਰਾਅ ਚੜ੍ਹਾਅ ਆਏ, ਕਿਹੜਾ ਨਾਰਾਜ਼ ਹੋਇਆ, ਕਿਹੜਾ ਲੀਡਰ ਦੂਜੀ ਪਾਰਟੀ 'ਚ ਚਲਾ ਗਿਆ, ਇਹ ਸਾਰੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਇਸ ਚਰਚਾ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ jaspal dhillon. ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਇੱਕ ਹਫਤਾ ਅਸੀਂ ਇਸ ਸਾਲ ਦਾ ਵੀ ਕੱਢ ਦਿੱਤਾ ਹੈ, ਹੌਲੀ ਹੌਲੀ ਕਰਦੇ ਹਾਂ ਇਸ ਸਾਲ ਵੀ ਬੀਤ ਜਾਏਗਾ ਤੇ ਉਮੀਦ ਕਰਦੇ ਹੁੰਦੇ ਹਾਂ ਵੀ ਸਾਰੇ ਖੁਸ਼ ਰਹਿਣ, ਵਧੀਆ ਤਰੀਕੇ ਦੇ ਨਾਲ ਰਹਿਣ, ਤੰਦਰੁਸਤੀਆਂ ਹੋਣ, ਖੁਸ਼ਹਾਲੀ ਆਵੇ।
ਹੂੰ
ਪਰ ਇਸ ਦੌਰਾਨ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ ਨੇ। ਇੱਕ ਤਾਂ ਇਹ ਕਿ ਛੱਬੀ ਜਨਵਰੀ ਦਾ ਦਿਹਾੜਾ ਮਨਾਇਆ ਗਿਆ, ਗਣਤੰਤਰ ਦਿਵਸ, ਦੇਸ਼ ਭਰ ਦੇ ਵਿੱਚ ਪੂਰੀ ਧੁੰਮ ਰਹੀ। ਸੂਬੇ ਪੱਧਰ ਦੇ ਉੱਤੇ, ਜ਼ਿਲ੍ਹਾ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ, ਤਹਿਸੀਲ ਪੱਧਰ ਦੇ ਉੱਤੇ, ਦਫ਼ਤਰਾਂ ਦੇ ਵਿੱਚ ਸੰਸਥਾਵਾਂ ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ ਤੇ ਛੱਬੀ ਜਨਵਰੀ ਦੇ ਉੱਤੇ ਕਾਫੀ ਕੁਝ ਆਕਰਸ਼ਣ ਦਾ ਕੇਂਦਰ ਰਿਹਾ। ਦਿੱਲੀ ਵਾਲੀ ਪਰੇਡ ਦੇ ਵਿੱਚ ਵੀ ਕਰਤੱਵਿਆ ਪਥ ਦੇ ਉੱਤੇ, ਰਾਜਪਥ ਹੁੰਦਾ ਸੀਗਾ, ਇਹਨੂੰ ਤਬਦੀਲ ਕਰਕੇ ਕਰਤੱਵਿਆ ਪਥ ਕਰ ਦਿੱਤਾ ਗਿਆ ਸੀ, ਤਾਂ ਉੱਥੇ ਵੀ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਤੇ ਇਸ ਵਾਰ ਬੀਬੀਆਂ ਨੂੰ, ਮਹਿਲਾਵਾਂ ਨੂੰ ਮੌਕਾ ਦਿੱਤਾ ਗਿਆ। ਉਹਨਾਂ ਨੇ ਆਪਣੀ ਪਰੇਡ ਦਿਖਾਈ, ਉਹਨਾਂ ਨੇ ਮੋਟਰਸਾਈਕਲਾਂ ਦੇ ਉੱਤੇ ਕਰਤੱਵ ਦਿਖਾਏ ਤੇ ਝਾਕੀਆਂ ਦਿਖਾਈਆਂ ਗਈਆਂ। ਪਰ ਰੋਸ ਥੋੜ੍ਹਾ ਜਿਹਾ ਇਹ ਰਿਹਾ ਕਿ ਪੰਜਾਬ ਦੀ ਝਾਕੀ ਉਹਨਾਂ ਝਾਕੀਆਂ ਦੇ ਵਿੱਚ ਨਹੀਂ ਸੀ ਤੇ ਮੁੱਖ ਮੰਤਰੀ Bhawant Mann ਹੋਰਾਂ ਨੇ ਵੀ ਕੌਮੀ ਝੰਡਾ ਲਹਿਰਾਇਆ ਲੁਧਿਆਣਾ ਦੇ ਵਿੱਚ ਤੇ ਪਟਿਆਲਾ ਦੇ ਵਿੱਚ ਰਾਜ ਪੱਧਰੀ ਸਮਾਗਮ ਸੀਗਾ, ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਰਾਜਪਾਲ ਪਹੁੰਚੇ। ਕੁੱਲ ਮਿਲਾ ਕੇ ਇਸ ਹਫ਼ਤੇ ਦੇ ਦੌਰਾਨ ਛੱਬੀ ਜਨਵਰੀ ਅਸੀਂ ਮਨਾ ਲਈ ਹੈ।
ਆਪਾਂ ਇਹਨੂੰ ਕੌਮੀ ਪੱਧਰ ਤੋਂ ਸ਼ੁਰੂ ਕਰ ਲੈਂਦੇ ਹਾਂ,
ਹੂੰ ਜੀ
ਜਿੱਥੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ
ਹੂੰ
ਰਾਸ਼ਟਰੀ ਝੰਡਾ ਝੁਲਾਇਆ। ਨਿਵੇਕਲੀ ਗੱਲ ਇਹਦੇ ਵਿੱਚ ਇਹ ਸੀ ਕਿ ਫਰਾਂਸ ਦੇ ਰਾਸ਼ਟਰਪਤੀ ਅਮੈਨੂਅਲ ਮਕਾਰੋਂ ਉਹ ਇਹਦੇ ਮੁੱਖ ਮਹਿਮਾਨ ਸੀ।
ਹੂੰ ਜੀ।
ਇਹ ਇੱਕ ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਅਸੀਂ ਰਲ ਕੇ ਕੁਝ ਸਮਝੌਤੇ ਕੀਤੇ ਨੇ।
ਹੂੰ ਜੀ।
ਫਰਾਂਸ ਤੋਂ ਰਫਾਲ ਜਹਾਜ਼ ਤਾਂ ਪਹਿਲਾਂ ਹੀ ਭਾਰਤ ਲੈਂਦਾ, ਹੁਣ ਕਹਿੰਦੇ ਕਿ ਹੈਲੀਕਾਪਟਰ ਜਿਹੜਾ ਸਿਵਲ ਸਿਵਲੇਲੀਆਂ ਇੱਕ ਸੌ ਪੱਚੀ ਉਹ ਟਾਟਾ ਤੇ ਭਾਰਤ ਜਿਹੜਾ ਹੈਗਾ ਉਹਨਾਂ ਦੇ ਨਾਲ ਗੁਪਤ ਏਅਰਬੇਸ ਦਾ ਸਮਝੌਤਾ ਹੋਇਆ ਹੈ ਤੇ ਫਰਾਂਸ ਸਾਨੂੰ ਟੈਕਨੋਲੋਜੀ ਦੇ ਪੱਖ ਤੋਂ ਹਿੱਸੇਦਾਰੀ ਪਾਏਗਾ।
ਹੂੰ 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 ਹੂੰ
ਵਿਦੇਸ਼ ਸਕੱਤਰ ਨੇ ਸਾਡੇ ਬਿਨੇ ਕਵਾਤਰਾ, ਇੱਕ ਤਾਂ ਉਹ ਇੱਕ ਸਾਡੇ ਕੋਲੇ ਬਹੁਤ ਵੱਡੇ ਪੱਧਰ ਤੇ ਨਿਰਾਸ਼ਤਾ ਪੱਲੇ ਲੱਗੀ ਸੀ ਜਦੋਂ ਕੈਨੇਡਾ ਨੇ ਸਾਡੇ ਵਿਦਿਆਰਥੀਆਂ ਨੂੰ ਲਿਆਉਣ ਵਾਸਤੇ, ਸਾਡੇ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਸਤੇ ਕਾਫੀ ਸਖਤੀ ਕਰਤੀ ਹੈ।
ਹੂੰ ਹੂੰ
ਉਹਦਾ ਸਾਨੂੰ ਬਹੁਤ ਅਸਰ ਪਿਆ।
ਹੂੰ
ਪਰ ਦੂਜੇ ਪਾਸੇ ਅਮੈਨੂਅਲ ਮਕਰੋਂ ਇਹਨਾਂ ਨੇ ਇੱਕ ਗੱਲ ਖੁਸ਼ੀ ਵਾਲੀ ਦੇ ਗਏ ਵੀ ਤੀਹ ਹਜ਼ਾਰ ਵਿਦਿਆਰਥੀ ਫਰਾਂਸ ਦੇ ਵਿੱਚ ਤੁਹਾਡਾ ਹਰ ਸਾਲ ਆ ਕੇ ਪੜ੍ਹ ਸਕਦਾ
ਹੂੰ ਜੀ।
ਠੀਕ ਹੈ, ਚੰਗੀ ਗੱਲ ਹੈ।
ਹੂੰ
ਪਰ ਮੈਂ ਦੂਸਰੀ ਗੱਲ ਕਰਦਾ, ਅਸੀਂ ਕਦੇ ਸ਼ਾਈਨਿੰਗ ਇੰਡੀਆ, ਕਦੇ ਵਿਸ਼ਵ ਗੁਰੂ, ਕਦੇ ਕੁਛ ਕਰਦੇ ਹਾਂ, ਕਦੇ ਕੁਛ ਕਰਦੇ ਹਾਂ।
ਹੂੰ ਹੂੰ
ਕੱਲਾ ਆਬਾਦੀ ਵਧਾਉਣ ਦਾ ਹੀ ਰਿਕਾਰਡ ਤੋੜ ਬਣਾਉਣਾ ਹੈ ਜਾਂ ਅਸੀਂ ਕੁਝ ਲੋਕ ਇੱਥੇ ਆਪਣੇ ਭਾਰਤ ਦੇ ਵਿੱਚ ਉਹ ਚੀਜ਼ਾਂ ਪੈਦਾ ਕਰਨੀਆਂ ਨੇ, ਸਾਨੂੰ ਦੂਜੇ ਪਾਸੇ ਜਾਣਾ ਹੀ ਨਾ ਪਵੇ।
ਹੂੰ ਹੂੰ
ਅਨਾਜ ਦੇ ਪੱਖ ਤੋਂ ਸਾਡੇ ਉੱਤਰੀ ਭਾਰਤ ਦੇ ਕਿਸਾਨਾਂ ਨੇ, ਖਾਸ ਕਰ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਨੇ ਆਤਮ ਨਿਰਭਰ ਬਣਾਤਾ ਤੇ ਉਹ ਆਤਮ ਨਿਰਭਰ ਅਨਾਜ ਵਿੱਚ ਬਣਾਉਣ ਵਾਲਾ ਕਿਸਾਨ ਸਵਾ ਸਾਲ ਦਿੱਲੀ ਦੀਆਂ ਸੜਕਾਂ ਤੇ ਬੈਠਾ ਰਿਹਾ।
ਹੂੰ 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 ਜੀ।
ਹੁਣ ਵੀ ਉਹ ਬਦਲਵੇਂ ਰੂਪ ਦੇ ਵਿੱਚ ਆਪਣਾ ਸੰਘਰਸ਼ ਕਰ ਰਿਹਾ ਹੈ।
ਹੂੰ ਹੂੰ
ਸੋ ਜਿੱਥੇ ਅਸੀਂ ਇੰਨਾ ਕੁਝ ਕੀਤਾ ਤੇ ਮੇਰੀ ਸਨਿਮਰ ਬੇਨਤੀ ਹੈ, ਉੱਥੇ ਸਾਡੀ ਸਰਕਾਰ ਇਸ ਤਰ੍ਹਾਂ ਦੇ ਪ੍ਰਬੰਧ ਕਰੇ ਕਿ ਭਾਰਤ ਨੂੰ ਦੂਜੇ ਮੁਲਕਾਂ ਵੱਲ ਦੇਖਣ ਦੀ ਜ਼ਰੂਰਤ ਹੀ ਨਾ ਪਵੇ। ਸਾਰਾ ਕੁਝ ਜਿਵੇਂ ਮਹਾਤਮਾ ਗਾਂਧੀ ਸਵਦੇਸ਼ੀ ਕਹਿੰਦੇ ਸੀ, ਨਾਰਾ ਤਾਂ ਹੁਣ ਦੀ ਸਰਕਾਰ ਨੇ ਵੀ ਦਿੱਤਾ, ਪਰ ਉਹਨੂੰ ਵਿਅਕਤੀਗਤ ਤੌਰ ਤੇ ਉਹਨੂੰ ਜ਼ਮੀਨੀ ਹਕੀਕਤ ਵਿੱਚ ਬਦਲਿਆ ਜਾਵੇ ਤਾਂ ਹੀ ਅੱਗੇ ਹੈ।
ਹੂੰ
ਰਾਜ ਪੱਧਰੀ ਸਮਾਗਮ ਪਟਿਆਲੇ 'ਚ ਹੋਇਆ, ਜਿੱਥੇ ਬਨਵਾਰੀ ਲਾਲ ਪੁਰੋਹਿਤ ਸਾਹਿਬ ਨੇ ਕੌਮੀ ਝੰਡਾ ਲਹਿਰਾਇਆ, ਬਹੁਤ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ।
ਹੂੰ ਜੀ।
ਉਹਨਾਂ ਨੇ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਮਾਮਲੇ ਵਿੱਚ ਜੋ ਸਰਕਾਰ ਕੰਮ ਕਰ ਰਹੀ ਹੈ ਉਹਦੀ ਪ੍ਰਸ਼ੰਸਾ ਕੀਤੀ।
ਹੂੰ ਹੂੰ ਹੂੰ
ਪਰ ਇੱਕ ਗੱਲ ਤਾਂ ਨਾਲ ਹੋ ਗਈ ਨਾ ਕਿ ਨਸ਼ੇ ਇੱਥੇ ਹੈਗੇ ਨੇ।
ਹੂੰ
ਇਹ ਨਸ਼ਿਆਂ ਦਾ ਕੋਹੜ ਕੁਝ ਡੇਢ ਕੁ ਦਹਾਕਾ ਪਹਿਲਾਂ ਆਇਆ ਤੇ ਉਹ ਇਸ ਤਰ੍ਹਾਂ ਕੇ ਨਾਲ ਘਰ ਕਰ ਗਿਆ ਕਿ ਪਿੰਡ ਪਿੰਡ ਘਰ ਘਰ ਦੇ ਵੱਲ ਫੈਲਦਾ ਜਾ ਰਿਹਾ ਹੈ।
ਹੂੰ ਹੂੰ
ਤੇ ਰਾਜ ਪੱਧਰੀ ਸਮਾਗਮ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੀ, ਰਾਜ ਪੱਧਰੀ ਨਹੀਂ ਮੁੱਖ ਮੰਤਰੀ ਸਾਹਿਬ ਦਾ, ਉਹ ਲੁਧਿਆਣੇ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਟੇਡੀਅਮ ਦੇ ਵਿੱਚ ਸੀ।
ਹੂੰ ਹੂੰ ਹੂੰ
ਉੱਥੇ ਉਹਨਾਂ ਨੇ ਰਾਸ਼ਟਰੀ ਝੰਡਾ ਝੁਲਾ ਕੇ ਕੁਝ ਵਿਸ਼ੇਸ਼ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ ਤੇ ਫਿਰ ਇੱਕ ਗੱਲ ਦੇ ਵਿੱਚੋਂ ਘਿਰ ਗਏ, ਜਿਹਦਾ ਫਿਰ ਕੱਲ੍ਹ ਜਿਹੜਾ ਪਰਸੋਂ ਬੜਾ ਖਾਣਾ ਸੀਗਾ ਛੱਬੀ ਤਰੀਕ ਨੂੰ ਰਾਜਪਾਲ ਸਾਹਿਬ ਦੀ ਕੋਠੀ ਇਹਨੂੰ ਉਹ ਕਹਿੰਦੇ ਆ ਜੀ ਐਟ ਹੋਮ, ਐਟ ਹੋਮ ਦੇ ਵਿੱਚ ਰਾਜਪਾਲ ਸਾਹਿਬ ਨੇ ਸੱਦੇ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਛੱਲਾ ਵੀ ਗਾਇਆ।
ਹੂੰ ਹੂੰ ਹੂੰ
ਤੇ ਜਿਹੜੀ ਗੱਲ ਉਹ ਉੱਥੇ ਕਹਿ ਗਏ ਵੀ ਮੈਂ ਤਾਂ ਆਪਣਾ ਇਹਦਾ ਟੈਸਟ ਹੀ ਨਹੀਂ ਕਰਾਇਆ, ਤੇ ਕਾਲਰ ਸਾਡੇ ਕਹੀ ਜਾਂਦੇ ਆ ਜੀ ਐਵੇਂ ਝੂਠ ਮਾਰਦੇ ਆ, ਕਰਾਇਆ ਹੈ।
ਹੂੰ ਹੂੰ
ਤੇ ਜਦੋਂ ਮਜੀਠੀਆ ਸਾਹਿਬ ਨੇ ਇਹ ਗੱਲ ਨੂੰ ਚੱਕ ਲਿਆ ਤੇ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਉਹਦਾ ਸਾਂਭਣ ਦਾ ਯਤਨ ਵੀ ਕੀਤਾ ਕਿ ਪੁੱਤਰ ਨਹੀਂ ਬੱਚੇ ਮਿੱਠੜੇ ਮੇਵੇ।
ਹੂੰ
ਸੋ ਛੱਲਾ ਗਾ ਕੇ ਉਹਨਾਂ ਨੇ ਵੀ ਇਹ ਛੱਲੇ ਨੂੰ ਇੱਕ ਕਿਸਮ ਦੇ ਨਾਲ ਦੁਬਾਰਾ ਯਾਦ ਕਰਾਤਾ।
ਹੂੰ
ਪਹਿਲਾਂ ਮਜੀਠੀਆ ਸਾਹਿਬ ਛੱਲਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਕਰਦੇ ਸਨ।
ਜੀ ਬਿਲਕੁਲ ਜੀ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੀ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਿਆ, ਬਣ ਵੀ ਰਿਹਾ, ਇੱਕ ਜਿਹੜਾ ਉਹਦਾ ਪੜਾਅ ਸੀਗਾ ਉਹ ਸੰਪੂਰਨ ਹੋ ਗਿਆ ਤੇ ਦੂਜੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਵਿਕਾਸ ਕਾਰਜ ਜਾਰੀ ਹੈ, ਨਿਰਮਾਣ ਕਾਰਜ ਜਾਰੀ ਹੈ, ਪਰ ਇਸ ਸਭ ਦੇ ਚੱਲਦਿਆਂ ਪ੍ਰਾਣ ਪ੍ਰਤਿਸ਼ਠਾ ਕਰ ਦਿੱਤੀ ਗਈ ਹੈ ਭਗਵਾਨ ਰਾਮ ਦੀ ਮੂਰਤੀ ਦੀ, ਜਿਸ ਤੋਂ ਬਾਅਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਇਹ ਵੀ ਜਿਹੜਾ ਸਮਾਗਮ ਆ ਕਾਫੀ ਚਰਚਾ ਦੇ ਵਿੱਚ ਰਿਹਾ। ਸਾਰੇ ਟੀਵੀ ਚੈਨਲਜ਼ ਨੇ, ਸੋਸ਼ਲ ਮੀਡੀਆ ਪਲੇਟਫਾਰਮਸ ਨੇ ਇਹਨੂੰ ਲਾਈਵ ਦਿਖਾਇਆ ਤੇ ਕੁਝ ਹੀ ਪਲਾਂ ਦੇ ਵਿੱਚ ਇਹ ਸਾਰਾ ਕੁਝ ਉੱਥੇ ਹੋਇਆ। ਇੱਕ ਮਹੂਰਤ ਕੱਢਿਆ ਗਿਆ ਸੀ, ਉਸ ਮਹੂਰਤ ਦੇ ਮੁਤਾਬਕ ਹੀ ਸਾਰਾ ਕਾਰਜ ਵਿਹਾਰ ਕੀਤੇ ਗਏ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ, ਯੋਗੀ ਆਦਿੱਤਿਆਨਾਥ ਉਹ ਤਾਂ ਮੌਕੇ ਦੇ ਉੱਤੇ ਹੈ ਹੀ ਸੀਗੇ, ਪਰ ਵੱਡੀ ਪੱਧਰ ਦੇ ਉੱਤੇ ਸੱਦਾ ਦਿੱਤਾ ਗਿਆ ਸੀਗਾ ਉਹਨਾਂ ਸ਼ਖਸੀਅਤਾਂ ਨੂੰ ਜਿਨ੍ਹਾਂ ਦਾ ਦੇਸ਼ ਦੇ ਵਿੱਚ ਵੱਡਾ ਨਾਮ ਹੈ, ਫਿਲਮੀ ਕਲਾਕਾਰ, ਖਿਡਾਰੀ, ਰਾਜਨੇਤਾ, ਕਾਫੀ ਕੁਝ ਸੀਗਾ ਤੇ ਸੰਤ ਸਮਾਜ ਵੀ ਵੱਡੀ ਗਿਣਤੀ ਦੇ ਵਿੱਚ ਅੱਗੇ ਆਇਆ।
ਦੇਖੋ, ਇੱਕ ਭਾਰਤ ਦੀ ਰਾਜਨੀਤੀ ਜਾ ਕਿਹੜੇ ਪਾਸੇ ਨੂੰ ਰਹੀ ਹੈ।
ਹੂੰ
ਇਸ ਵੇਲੇ ਵਿਗਿਆਨਕ ਯੁੱਗ ਹੈ ਤੇ ਲੋਕ ਬੜੀ ਤੇਜ਼ੀ ਦੇ ਨਾਲ ਤਾਰਿਆਂ ਦੇ ਵਿੱਚ ਜਾ ਰਹੇ ਨੇ। ਸਾਡੀ ਆਪਣੀ ਇੱਕ ਧੀ ਕਲਪਨਾ ਚਾਵਲਾ ਤਾਰਿਆਂ ਤੇ ਖੋਜ ਕਰਦੀ ਕਰਦੀ ਤਾਰਾ ਬਣ ਬੈਠੀ,
ਹੂੰ ਹੂੰ
ਲੇਕਿਨ ਅੱਜ ਵੀ ਉਹ ਧਰੂ ਤਾਰੇ ਵਾਂਗ ਚਮਕਦੀ ਹੈ।
ਹੂੰ
ਅਸੀਂ ਕੋਈ ਵੀ ਧਰਮ ਹੈ, ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਪਰ ਕੀ ਸਾਡੀ ਰਾਜਨੀਤੀ ਹੁਣ ਧਰਮ ਦੇ ਜ਼ਰੀਏ ਚੱਲੂਗੀ? ਧਰਮ ਦੇ ਨਾਂ ਤੇ, ਭਗਵਾਨ ਜੀ ਦੇ ਨਾਂ ਤੇ ਅਸੀਂ ਵੋਟਾਂ ਮੰਗਾਂਗੇ? ਲੋਕਾਂ ਦੀ ਆਸਥਾ, ਮੈਨੂੰ ਯਾਦ ਹੈ ਸਾਬਕਾ ਕੇਂਦਰੀ ਮੰਤਰੀ ਸ਼ਸ਼ੀ ਥਰੂਰ, ਉਹਨਾਂ ਦੀ ਗੱਲ ਵੀ ਮੈਂ ਕਰਾਂਗਾ। ਬਾਈ ਨਵੰਬਰ ਦਾ ਦਿਨ ਮਿਥਿਆ ਗਿਆ, ਸਾਰੇ ਦਾ ਸਾਰਾ ਸਮਾਗਮ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਕੇਂਦਰਿਤ ਕਰ ਲਿਆ। ਉਹਨਾਂ ਦੇ ਖਾਸਮ ਖਾਸ ਜੋਟੀਦਾਰ ਅਮਿਤ ਸ਼ਾਹ ਉਹ ਵੀ ਨਹੀਂ ਗਏ। ਉਸ ਧਰਤੀ ਦੇ ਵਾਹਵਾ ਟਾਈਮ ਮੁੱਖ ਮੰਤਰੀ ਰਹਿਣ ਵਾਲੇ ਰਾਜਨਾਥ ਸਿੰਘ ਵੀ ਨਹੀਂ ਸੀ।
ਹੂੰ
ਪਾਰਟੀ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਹੁੰਦਾ ਪਾਰਟੀ ਪ੍ਰਧਾਨ ਦਾ, ਤੇ ਪਾਰਟੀ ਪ੍ਰਧਾਨ ਵੀ ਨੇੜੇ ਨਹੀਂ ਢੁੱਕਣ ਦਿੱਤਾ। ਜਿਵੇਂ ਉਹਨਾਂ ਚੋਂ ਕੋਈ ਉਹ ਨਾ ਕਿਤੇ ਮਾੜਾ ਮੋਟਾ ਲਾਹਾ ਲੈ ਜਾਣ, ਸਾਰੇ ਦਾ ਸਾਰਾ ਇੱਕੋ ਸ਼ਖਸ ਪ੍ਰਧਾਨ ਮੰਤਰੀ।
ਅਗਲੇ ਦਿਨਾਂ ਤੋਂ ਆਮ ਲੋਕਾਂ ਵਾਸਤੇ ਖੋਲ੍ਹਤਾ ਤੇ ਅੰਕੜੇ ਦੇ ਰਹੇ ਨੇ, ਇੰਨੇ ਲੱਖ ਨੇ ਮੱਥਾ ਟੇਕਤਾ, ਟੇਕ ਕੇ ਦਿਖਾਓ, ਗਿਣਤੀ ਕਰਾਓ।
ਹੂੰ
ਤੁਸੀਂ ਕਹਿੰਦੇ ਹੋ ਪੰਜ ਲੱਖ ਦਸ ਹਜ਼ਾਰ, ਤੁਸੀਂ ਪੰਜਾਹ ਹਜ਼ਾਰ ਬੰਦੇ ਤੋਂ ਟੇਕ ਕੇ ਦਿਖਾਓ ਸਾਰੇ ਦਿਨ 'ਚ। ਜੇ ਤਾਂ ਇੱਕ ਪਾਸਿਓਂ ਆ ਕੇ ਦੂਜੇ ਪਾਸੇ ਨੂੰ ਨਿਕਲ ਜਾਣਾ ਸ਼ਰਧਾ ਤੇ, ਅਸਲ ਦੇ ਵਿੱਚ ਤਾਂ ਅਸੀਂ ਉੱਥੇ ਆਪਣੇ ਸ਼ਰਧਾ ਭੇਟ ਕਰਨ ਚੱਲੇ ਆ ਨਾ।
ਹੂੰ
ਤੇ ਇੱਕ ਮਿੰਟ ਤਾਂ ਇੱਕ ਸ਼ਖਸੀਅਤ ਨੂੰ ਲੱਗਦਾ ਹੈ ਸਾਹਮਣੇ ਖੜ੍ਹ ਕੇ ਉਹ ਆਪਣੇ ਆਸਥਾ ਮੁਤਾਬਕ, ਆਪਣੀ ਸ਼ਰਧਾ ਮੁਤਾਬਕ ਉੱਥੇ ਗੱਲ ਕਰ ਸਕੇ, ਉੱਥੇ ਅਰਦਾਸ ਕਰ ਸਕੇ।
ਹੂੰ
ਸੋ ਇਹ ਚੀਜ਼ ਦੇ ਉੱਤੇ ਹੁਣ ਤੇ ਸ਼ਸ਼ੀ ਥਰੂਰ ਸਾਹਿਬ ਕਹਿੰਦੇ ਆ ਕਿ ਪ੍ਰਧਾਨ ਮੰਤਰੀ ਜੀ
ਹੂੰ
ਦੋ ਹਜ਼ਾਰ ਚੌਦਾਂ ਦੇ ਵਿੱਚ ਤੁਸੀਂ ਸ਼ਾਈਨਿੰਗ ਇੰਡੀਆ ਵਿਕਸਿਤ ਭਾਰਤ ਦਾ ਨਾਅਰਾ ਦਿੱਤਾ ਸੀ
ਹੂੰ
ਤੇ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਤਬਦੀਲ ਕਰਕੇ ਰੱਖਿਆ ਦਾ ਸੁਰੱਖਿਆ,
ਹੂੰ
ਜਿਹੜਾ ਉੱਥੇ ਬਾਲਾਕੋਟ ਹੋਇਆ ਤੇ ਦੂਸਰਾ ਕੁਝ ਵਾਪਰਿਆ।
ਜੀ ਹੂੰ
ਉਹ ਕਹਿੰਦੇ ਐਂ ਦੱਸ ਦਿਓ ਕਿ ਤੁਸੀਂ ਉਹਦੇ ਵਿੱਚੋਂ ਕਿੰਨਾ ਕੁ ਕੁਝ ਕਰਤਾ,
ਹੂੰ
ਉਹਦਾ ਇੱਕ ਵਾਈਟ ਪੇਪਰ ਜਾਰੀ ਕਰ ਦਿਓ, ਦੁਨੀਆ ਨੂੰ ਪਤਾ ਲੱਗ ਜਾਵੇ ਤੁਸੀਂ ਕੀਤਾ ਕੀ ਹੈ, ਘੱਟੋ ਘੱਟ ਦੁਨੀਆ ਨੂੰ ਇਹਦਾ ਜੱਗ ਜ਼ਾਹਰ ਤਾਂ ਹੋ ਜੇ।
ਹੂੰ
ਸੋ ਮੈਂ ਇਸ ਜਗ੍ਹਾ ਦੇ ਉੱਤੇ ਮਹਿਸੂਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਪਹਿਲੀ ਵਾਰ 'ਚ ਇਹ ਵੀ ਕਿਹਾ, ਕਾਲਾ ਧਨ ਲੈ ਕੇ ਆਉਂਗਾ, ਤੁਹਾਡੇ ਖਾਤਿਆਂ 'ਚ ਪਾਉਂਗਾ। ਪਤਾ ਨਹੀਂ ਤੁਹਾਡੇ ਖਾਤੇ 'ਚ ਆਇਆ ਕਿ ਨਹੀਂ ਆਇਆ, ਮੈਨੂੰ ਤਾਂ ਪਤਾ ਨਹੀਂ, ਮੇਰੇ ਤਾਂ ਆਇਆ ਨਹੀਂ।
ਹੂੰ
ਤੇ ਬਾਅਦ ਦੇ ਵਿੱਚ ਪੁੱਛਿਆ ਗਿਆ, ਜਵਾਬ ਆਇਆ ਬਹੁਤ ਉਹ ਇੱਕ ਚੋਣ ਜੁਮਲਾ ਥਾ।
ਹੂੰ
ਅਸੀਂ ਜੁਮਲਿਆਂ ਨਾਲ ਚਲਾਉਂਦੇ ਹਾਂ।
ਹੂੰ
ਇੱਥੇ ਨਾ ਵਾਜਪਾਈ ਸਾਹਿਬ ਦੇ ਉੱਤੇ ਲੋਕਾਂ ਨੇ ਲਤੀਫੇ ਬਣਾ ਲਏ
ਹੂੰ
ਕਿ ਕਿਸੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਗੱਲ ਹੋਈ,
ਹੂੰ
ਉਹ ਕਹਿੰਦੇ ਕਿ ਕੋਈ ਗੱਲ ਚੱਲਦੇ ਚੱਲਦੇ ਚੱਲੀ ਕਿ ਆਹ ਚੀਜ਼, ਵਾਜਪਾਈ ਸਾਹਿਬ ਨੂੰ ਪੁੱਛਿਆ ਕਿ ਉਹ ਫਲਾਨਾ ਜੁਗਾੜ ਤੁਹਾਡਾ ਦੇਸ਼ ਚੱਲਦਾ ਹੈ, ਉਹ ਕਹਿੰਦਾ ਜੁਗਾੜ ਨਹੀਂ ਅਸੀਂ ਦੇ ਸਕਦੇ ਕਿਉਂਕਿ ਅਸੀਂ ਦੇਸ਼ ਚਲਾਉਂਦੇ ਹਾਂ।
ਹੂੰ ਹੂੰ ਹੂੰ
ਜਿਹੜਾ ਮੁਲਕ ਜੁਗਾੜਾਂ ਤੇ ਚੱਲਦਾ ਹੋਵੇ ਤੇ ਜਿਹੜੇ ਮੁਲਕ ਦੇ ਵਿੱਚ ਲੋਕਾਂ ਨੂੰ ਧਰਮ ਦੇ ਨਾਂ ਤੇ, ਲੋਕਾਂ ਨੂੰ ਜਾਤਾਂ ਦੇ ਨਾਂ ਤੇ, ਲੋਕਾਂ ਨੂੰ ਪਾਤਾਂ ਦੇ ਨਾਂ ਤੇ, ਲੋਕਾਂ ਨੂੰ ਖਿੱਤਿਆਂ ਦੇ ਨਾਂ ਤੇ ਹੀ ਵੰਡੀਆਂ ਪਾਈਆਂ ਜਾਣ, ਉਹ ਮਿੱਤਰੋ ਇਹ ਚੀਜ਼ਾਂ ਇਨਸਾਨੀਅਤ ਦੇ ਕੋਲ ਨਹੀਂ।
ਹੂੰ ਹੂੰ ਹੂੰ
ਜੇ ਸੱਚਮੁੱਚ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਇਨਸਾਨੀਅਤ ਦੇ ਰੂਪ ਵਿੱਚ ਕਰੋ,
ਹੂੰ ਹੂੰ
ਇਨਸਾਨੀਅਤ ਦਾ ਕੰਮ ਕਰੋ, ਇਨਸਾਨੀਅਤ ਨੂੰ ਅੱਗੇ ਲਿਆਓ, ਤਦ ਹੀ ਕੋਈ ਫਾਇਦਾ ਹੋ ਸਕਦਾ ਹੈ
ਹੂੰ ਜੀ।
ਸੋ ਇਹਨਾਂ ਚੀਜ਼ਾਂ ਨੂੰ ਛੱਡ ਕੇ ਮੈਂ ਇਹ ਬੇਨਤੀ ਕਰਦਾ ਕਿ ਮੁਲਕ ਦੀ ਆਬਾਦੀ ਬਹੁਤ ਵੱਧ ਗਈ, ਉਸ ਹਿਸਾਬ ਨਾਲ ਨੌਕਰੀਆਂ ਦੱਸ ਦਿਓ ਜਿਹੜੀਆਂ ਤੁਸੀਂ ਦੇਤੀਆਂ ਵਾਈਟ ਪੇਪਰ 'ਚ ਕਿ ਦੋ ਕਰੋੜ ਨੌਕਰੀ ਕਹੀ ਸੀ, ਪੌਣੇ ਦਸ ਸਾਲ ਹੋ ਗਏ, ਉੱਨੀ ਕਰੋੜ ਤਾਂ ਫਿਰ ਹੋ ਗਈ ਹੋਣੀ ਹੈ, ਤੇ ਦਿੱਤੀਆਂ ਕਿੰਨੀਆਂ ਨੇ?
ਹੂੰ ਹੂੰ ਹੂੰ
ਤੇ ਜਾਂ ਫਿਰ ਇਹ ਸਾਰੀ ਜੁਮਲੇਬਾਜ਼ੀ ਤੇ ਜੁਗਾੜਬਾਜ਼ੀ ਸੀ।
ਜੀ,
ਇਹ ਚੀਜ਼ਾਂ ਜਵਾਬ ਮੰਗਦੀਆਂ ਨੇ ਦੇਸ਼ ਦੇ ਹੁਕਮਰਾਨਾਂ ਤੋਂ।
ਜੀ। ਤੇ ਢਿੱਲੋਂ ਸਾਹਿਬ, ਜਵਾਬ ਕਿਸਾਨ ਵੀ ਮੰਗ ਰਹੇ ਨੇ। ਜਿਹੜੇ ਵਾਅਦੇ ਕੇਂਦਰ ਸਰਕਾਰ ਨੇ ਕੀਤੇ ਸੀ ਕਿਸਾਨਾਂ ਨਾਲ, ਪੰਜਾਬ ਦੇ ਨਾਲ ਵੀ ਕੁਝ ਮੰਗਾਂ ਹੈਗੀਆਂ ਨੇ, ਪਰ ਕੇਂਦਰ ਦੇ ਵੱਲ ਜ਼ਿਆਦਾ ਮੰਗਾਂ ਸੀ। ਐਮਐਸਪੀ ਦਾ ਮਾਮਲਾ, ਲਖੀਮਪੁਰ ਖੀਰੀ ਵਾਲਾ ਮਾਮਲਾ, ਇਸ ਤੋਂ ਇਲਾਵਾ ਬਿਜਲੀ ਸੋਧ ਬਿੱਲ ਵਾਲਾ ਮਾਮਲਾ, ਕਈ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ, ਤੇ ਜਿਹੜੇ ਕਿਸਾਨਾਂ ਦੇ ਉੱਤੇ ਪਰਚੇ ਕੀਤੇ ਗਏ ਕਿਸਾਨੀ ਅੰਦੋਲਨ ਦੇ ਦੌਰਾਨ, ਉਹ ਵੀ ਕਈਆਂ ਦੇ ਉੱਤੇ ਉਸੇ ਤਰ੍ਹਾਂ ਹੀ ਚੱਲ ਰਹੇ ਨੇ, ਰੱਦ ਨਹੀਂ ਕੀਤੇ ਗਏ। ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤਿਆਰੀ ਦੇ ਵਿੱਚ ਨੇ। ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਾ ਉਹਨਾਂ ਨੇ ਤੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦੇ ਦਿੱਤਾ ਗਿਆ ਹੈ। ਇਸ ਸਭ ਦੇ ਚੱਲਦਿਆਂ ਟਰੈਕਟਰ ਮਾਰਚ ਕੀਤਾ ਗਿਆ ਛੱਬੀ ਜਨਵਰੀ ਨੂੰ, ਤੇ ਛੱਬੀ ਜਨਵਰੀ ਵਾਲਾ ਟਰੈਕਟਰ ਮਾਰਚ ਦਿੱਲੀ ਲਾਲ ਕਿਲੇ ਵਾਲਾ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਸੀਗਾ। ਤੇ ਇਸ ਵਾਰ ਵੀ ਕਿਸਾਨਾਂ ਨੇ ਸੰਕੇਤਕ ਤੌਰ ਦੇ ਉੱਤੇ ਇਕਜੁੱਟਤਾ ਦਾ ਪ੍ਰਗਟਾਵਾ ਕਰ ਦਿੱਤਾ ਹੈ ਕਿ ਅਸੀਂ ਅਜੇ ਵੀ ਇਕੱਠੇ ਹਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਤੇ ਦਿੱਲੀ ਵੱਲ ਨੂੰ ਅਸੀਂ ਆ ਰਹੇ ਹਾਂ।
ਇਹ ਗੱਲ ਬਿਲਕੁਲ ਦਰੁਸਤ ਹੈ। ਉਹਨਾਂ ਨੇ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਪੰਜ ਸੌ ਥਾਵਾਂ ਤੇ,
ਹੂੰ
ਪੰਜਾਬ ਦੇ ਵਿੱਚ ਸੌ ਥਾਵਾਂ ਤੇ,
ਹੂੰ
ਮੈਂ ਵੱਖ-ਵੱਖ ਕਿਸਾਨ ਆਗੂਆਂ ਦਾ ਬਿਆਨ ਸੁਣ ਰਿਹਾ ਸੀ।
ਹੂੰ
ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਸੌ ਤੋਂ ਵੱਧ ਥਾਵਾਂ ਦੇ ਉੱਤੇ ਟਰੈਕਟਰ ਮਾਰਚ ਹੋਇਆ।
ਹੂੰ
ਟਰੈਕਟਰ ਮਾਰਚ ਇਹ ਨਹੀਂ ਕਿ ਕਿਸਾਨਾਂ ਨੂੰ ਕੋਈ ਤੇਲ ਫੂਕਣ ਦਾ ਸ਼ੌਕ ਹੈ,
ਹੂੰ ਹੂੰ
ਉਹ ਇੱਕ ਰੋਸ ਮਾਰਚ ਸੀ।
ਹੂੰ
ਤੁਸੀਂ ਕਿੰਨਾ ਕੁ ਚਿਰ ਬੇਵਕੂਫ ਬਣਾਓਗੇ? ਉੱਥੋਂ ਕਿਸਾਨ ਇੱਕ ਵਾਰੀ ਠਾਲ ਤੇ
ਹੂੰ
ਕਿ ਤੁਸੀਂ ਘਰਾਂ ਘਰਾਂ ਨੂੰ ਜਾਓ, ਤੇ ਜਿਹੜੇ ਵਾਅਦੇ ਉਹਨਾਂ ਨਾਲ ਲਿਖਤੀ ਰੂਪ ਦੇ ਵਿੱਚ ਕੀਤੇ, ਪ੍ਰੈਸ ਨੋਟ ਵੀ ਜਾਰੀ ਹੋਇਆ, ਉਹ ਜਿਉਂ ਦੀ ਤਿਉਂ ਹੈ,
ਹੂੰ ਹੂੰ ਹੂੰ
ਗੋੜੇ ਚੋਂ ਪੂਣੀਓ ਨਹੀਂ ਕੱਤੀ।
ਹੂੰ
ਸੋ ਹੁਣ ਕਿਸਾਨ ਕਹਿੰਦੇ ਫਿਰ ਅਸੀਂ ਇੱਕ ਪਾਸਾ ਲਾ ਕੇ ਆਵਾਂਗੇ। ਚੰਗਾ ਤਾਂ ਇਹ ਹੈ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਜੇ ਕਿਸਾਨ ਜਾਂਦੇ ਆ ਇਕੱਠੇ ਹੋ ਕੇ ਜਾਣ, ਚੱਜ ਨਾਲ ਜਾਣ।
ਹੂੰ
ਜੇ ਕਿਤੇ ਲੋਕ ਸਭਾ ਦੇ ਵਿੱਚ ਤੁਹਾਡਾ ਕੋਈ ਅਸਰ ਨਾ ਹੋਇਆ, ਫਿਰ ਤੁਸੀਂ ਪੰਦਰਾਂ ਸੌ ਦੀ ਬਜਾਏ ਭਾਵੇਂ ਪੰਦਰਾਂ ਲੱਖ ਮਾਰਚ ਕਰ ਲਿਓ, ਕਿਸੇ ਨੇ ਨਹੀਂ ਪੁੱਛਣਾ।
ਹੂੰ ਹੂੰ
ਪਹਿਲਾਂ ਚੌਧਰਾਂ ਛੱਡੋ, ਇੱਕ ਦੂਜੇ ਤੋਂ ਵੱਖਰੀਆਂ ਵੱਖਰੀਆਂ ਜਥੇਬੰਦੀਆਂ, ਜਦੋਂ ਮੰਜ਼ਿਲ ਇੱਕ ਹੈ ਤੇ ਪੰਦਰਾਂ ਸੌ ਜਥੇਬੰਦੀਆਂ ਦਾ ਕੀ ਮਤਲਬ?
ਹੂੰ
ਕਦੇ ਬੱਤੀ ਨੇ ਜੀ, ਕਦੇ ਸੈਂਤੀ ਨੇ, ਕਦੇ ਬਾਹਠ ਹੋ ਗਈਆਂ, ਕਦੇ ਸਤਾਹਠ ਹੋ ਗਈਆਂ, ਕਦੇ ਪੈਂਹਠ ਹੋ ਗਈਆਂ।
ਹੂੰ
ਸੋ ਇਹਨਾਂ ਨੂੰ ਜੇ ਸੰਘਰਸ਼ ਲੜਨਾ, ਦੁਸ਼ਮਣ ਬਹੁਤ ਸਖਤ ਹੈ, ਬਹੁਤ ਮਜ਼ਬੂਤ ਹੈ, ਤਾਂ ਤੁਹਾਨੂੰ ਵੀ ਇਕਜੁੱਟਤਾ ਦੇ ਨਾਲ ਹੀ ਲੜਨਾ ਪਵੇਗਾ।
ਜੀ ਪਟੇਲ ਸਾਹਿਬ, ਵੱਡਾ ਸਵਾਲ ਇੱਕ ਹੋਰ ਵੀ ਖੜਾ ਹੋ ਜਾਂਦਾ ਹੈ ਕਿ ਜਦੋਂ ਕਮੇਟੀ ਬਣਾਉਣ ਦੀ ਗੱਲ ਆਈ ਸੀ ਐਮਐਸਪੀ ਦੇ ਉੱਤੇ, ਤਾਂ ਉਦੋਂ ਇਹਨਾਂ ਨੇ ਕਿਹਾ ਸੀ ਕਿ ਤੁਹਾਡੇ ਅਸੀਂ ਮੈਂਬਰ ਪਾਵਾਂਗੇ ਕਿਸਾਨਾਂ ਦੇ, ਪਰ ਹੁਣ ਲੋਕ ਵੀ ਸਵਾਲ ਖੜੇ ਕਰਦੇ ਨੇ ਕਿ ਉਦੋਂ ਜੇ ਮੈਂਬਰ ਪੈ ਜਾਂਦੇ, ਹੋ ਸਕਦਾ ਕਿਤੇ ਸੁਣਵਾਈ ਹੋ ਜਾਂਦੀ, ਕਿਉਂਕਿ ਘੱਟੋ ਘੱਟ ਕੇਂਦਰ 'ਚ ਤੁਹਾਡੀ ਗੱਲ ਤਾਂ ਪਹੁੰਚਦੀ ਉਹਨਾਂ ਮੀਟਿੰਗਾਂ ਦੇ ਵਿੱਚ। ਉਦੋਂ ਵੀ ਇਹ ਕਹਿੰਦੇ ਤਿੰਨ ਜਣੇ ਜਾਂ ਚਾਰ ਜਣੇ ਜਿੰਨੇ ਵੀ ਕਿਹਾ ਸੀ ਉਹਨਾਂ ਨੇ ਸ਼ਾਮਲ ਹੁੰਦੇ ਤਾਂ ਸ਼ਾਇਦ ਐਮਐਸਪੀ ਦਾ ਕੋਈ ਮਸਲਾ ਹੱਲ ਹੋ ਜਾਂਦਾ।
ਬਿਲਕੁਲ, ਤੁਸੀਂ ਆਪਣਾ ਉੱਥੇ ਜਿਹੜਾ ਤੁਹਾਡੀ ਕੋਈ ਵੀ ਗੱਲ ਸੀ, ਤੁਸੀਂ ਹੱਕ 'ਚ ਸੀ, ਵਿਰੋਧ 'ਚ ਸੀ, ਉਹ ਦਰਜ ਕਰਾਉਂਦੇ ਕਾਰਵਾਈ ਰਜਿਸਟਰ ਦੇ ਵਿੱਚ ਕਿ ਪ੍ਰੋਸੀਡਿੰਗ ਦੇ ਵਿੱਚ ਸਾਡਾ ਦਰਜ ਕਰੋ ਜੀ, ਤੁਸੀਂ ਜਿਹੜਾ ਕੁਛ ਆ ਕਰ ਰਹੇ ਹੋ ਅਸੀਂ ਨਹੀਂ ਸਹਿਮਤ ਉਹਦੇ ਨਾਲ।
ਹੂੰ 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 ਹੂੰ
ਇੱਕ ਬੰਦਾ ਵੀ ਜੇ ਸਹਿਮਤ ਹੋ ਜਾਵੇ, ਉਹਦਾ ਬਕਾਇਦਾ ਤੌਰ ਦੇ ਉੱਤੇ ਉਹ ਬਿਆਨ ਦਰਜ ਕੀਤਾ ਜਾਂਦਾ ਹੈ,
ਹੂੰ ਜੀ
ਬਕਾਇਦਾ ਤੌਰ ਦੇ ਉੱਤੇ ਉਹ ਦੇਖਿਆ ਜਾਂਦਾ ਹੈ। ਮੈਂ ਮਹਿਸੂਸ ਕਰਦਾ ਇਹਨਾਂ ਨੂੰ ਉੱਥੇ ਉਹ ਕਰਨਾ ਚਾਹੀਦਾ ਸੀ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ।
ਹੂੰ
ਫੇਰ ਉਹੀ ਆ ਜਾਂਦਾ ਕਿ ਫਲਾਨਾ ਪਾਤਾ, ਉਹ ਪਾਤਾ, ਜਿਹੜਾ ਕੋਈ ਪੈ ਗਿਆ ਉੱਥੇ ਗੱਲ ਨਾ ਕਰਕੇ ਆਇਆ, ਮੁੜ ਕੇ ਕਹਿਣਗੇ ਸਰਕਾਰ ਨਾਲ ਰਲ ਗਏ, ਇਹ ਤਾਂ ਗਦਾਰ ਨੇ।
ਹੂੰ ਹੂੰ ਹੂੰ
ਇਹਨਾਂ ਦੀਆਂ ਤਮਾਮ ਸਮੱਸਿਆਵਾਂ ਨੇ ਜਿਹੜੀਆਂ ਉੱਥੇ ਨਾਲੋਂ ਨਾਲ ਦੇਖੀਆਂ ਜਾ ਰਹੀਆਂ ਨੇ।
ਹੂੰ
ਸੋ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੂੰ ਮਤਲਬ ਸੂਝ ਨਾਲ, ਬੜੇ ਸਿਆਣੇ ਸਿਆਣੇ ਆਗੂ ਇਹਨਾਂ 'ਚ ਬੈਠੇ ਨੇ, ਕਿ ਕੋਈ ਵੀ ਤਰੀਕਾ ਅਪਣਾ ਕੇ, ਮੇਰਾ ਖਿਆਲ ਜੇ ਤਿੰਨ ਚਾਰ ਪੰਜ ਛੱਡੋ, ਇੱਕ ਵੀ ਪਾ ਆਂਦੇ
ਹੂੰ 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 ਹੂੰ
ਕਿ ਤੂੰ ਉੱਥੇ ਬਹਿ ਕੇ ਜੇ ਗੱਲ ਨਹੀਂ ਫਿੱਟ ਆਉਂਦੀ ਆਪਣੇ ਹੱਕ 'ਚ ਨਹੀਂ, ਵਿਰੋਧ 'ਚ ਤਾਂ ਚੰਗਾ ਹੋਣਾ ਸੀ।
ਹੂੰ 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 ਬਿਲਕੁਲ ਜੀ। ਢਿੱਲੋਂ ਸਾਹਿਬ, ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਲਾਂਚ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਸੜਕਾਂ ਦੀ ਸੁਰੱਖਿਆ ਵਾਸਤੇ ਫੋਰਸ ਗਠਿਤ ਕੀਤੀ ਗਈ ਹੈ ਤੇ ਕੱਲ ਵੱਡੀ ਗਿਣਤੀ ਦੇ ਵਿੱਚ ਆਧੁਨਿਕ ਜਿਹੜੇ ਉਪਕਰਨਾਂ ਦੇ ਨਾਲ ਲੈਸ ਗੱਡੀਆਂ ਨੇ ਉਹਨਾਂ ਨੂੰ ਹਰੀ ਝੰਡੀ ਦਿਖਾਈ ਗਈ। ਮੁੱਖ ਮੰਤਰੀ Bhawant Mann ਹੋਰਾਂ ਵੱਲੋਂ ਜਲੰਧਰ ਦੇ ਵਿੱਚ ਸਮਾਗਮ ਕੀਤਾ ਗਿਆ ਸੀ ਤੇ ਕਹਿੰਦੇ ਹੁਣ ਜਿਹੜੇ ਸੜਕ ਹਾਦਸੇ ਨੇ ਉਹਨਾਂ ਦੇ ਵਿੱਚ ਕਮੀ ਆ ਜਾਵੇਗੀ। ਤੇ ਇੱਕ ਹੋਰ ਉਹਨਾਂ ਨੇ ਗੱਲ ਕਹਿਤੀ ਕਿ ਅਸੀਂ ਇੱਕ ਫਰਵਰੀ ਤੋਂ ਇਹ ਸ਼ੁਰੂ ਹੋਵੇਗੀ, ਸੜਕਾਂ ਤੇ ਫੋਰਸ ਆਏਗੀ ਤੇ ਇੱਕ ਤੋਂ ਲੈ ਕੇ ਉਨੱਤੀ ਫਰਵਰੀ ਤੱਕ ਦਾ ਡੇਟਾ ਵੀ ਤੁਹਾਨੂੰ ਦਵਾਂਗੇ, ਜਨਤਕ ਕਰਾਂਗੇ ਕਿ ਕਿੰਨੇ ਹਾਦਸੇ ਪਹਿਲਾਂ ਹੁੰਦੇ ਸੀ ਤੇ ਸਾਡੀ ਸੜਕ ਸੁਰੱਖਿਆ ਫੋਰਸ ਦੀ ਕੀ ਕਾਰਗੁਜ਼ਾਰੀ ਹੈ, ਕਿਸ ਤਰ੍ਹਾਂ ਦੇ ਨਾਲ ਉਹਨੇ ਇਹ ਜਿਹੜਾ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ।
ਚੰਗਾ ਹੁੰਦਾ ਇਹ ਇੱਕ ਜਨਵਰੀ ਤੋਂ ਕੀਤੀ ਜਾਂਦੀ।
ਹੂੰ
ਸਭ ਤੋਂ ਵੱਧ ਸੜਕ ਹਾਦਸੇ ਧੁੰਦ 'ਚ ਹੁੰਦੇ ਨੇ।
ਹੂੰ
ਫਰਵਰੀ ਦੇ ਵਿੱਚ ਤਾਂ ਧੁੰਦ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ, ਮਿਟ ਜਾਂਦਾ।
ਹੂੰ
ਅੰਕੜੇ ਜਾਰੀ ਕਰਦੇ ਜਨਵਰੀ ਦੇ, ਚਲੋ ਦੇਰ ਆਏ ਦਰੁਸਤ ਆਏ, ਤੁਸੀਂ ਕੀਤਾ ਤਾਂ ਹੈ ਨਾ,
ਹੂੰ ਹੂੰ ਹੂੰ
ਅਸੀਂ ਇਸ ਗੱਲ ਦੀ ਪ੍ਰਸ਼ੰਸਾ ਕਰਦੇ ਹਾਂ।
ਹੂੰ
ਇੱਕ ਸੌ ਉਨੱਤੀ ਵਾਹਨ ਸੜਕਾਂ ਤੇ ਜਾਣਗੇ,
ਹੂੰ
ਅਸੀਂ ਕਹਿ ਸਕਦੇ ਹਾਂ ਕਿ ਇੱਕ ਸੌ ਸਤਾਰਾਂ ਤਾਂ ਵਿਧਾਨ ਸਭਾ ਦੇ ਹਲਕੇ ਹੋ ਗਏ,
ਹੂੰ
ਲੁਧਿਆਣੇ ਇਕੱਲੇ ਦੇ ਵਿੱਚ ਚਾਰ ਹਲਕੇ ਨੇ, ਚਾਰ ਵਾਹਨ ਉੱਥੇ ਹੋ ਗਏ।
ਜੀ।
ਜਾਂ ਕਹਿ ਸਕਦੇ ਹਾਂ ਕਿ ਜਿੱਥੇ ਜਿੱਥੇ ਕਮਿਸ਼ਨਰੇਟ ਨੇ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਉੱਥੇ, ਤੇ ਬਾਕੀ ਹਰੇਕ ਵਿਧਾਨ ਸਭਾ ਹਲਕੇ 'ਚ ਇੱਕ ਵਾਹਨ ਜਾਵੇਗਾ।
ਹੂੰ
ਫਰਿਸ਼ਤੇ ਯੋਜਨਾ ਵੀ ਸ਼ੁਰੂ ਕਰਤੀ ਹੈ, ਜੇ ਕੋਈ ਜ਼ਖਮੀ ਨੂੰ ਲੈ ਕੇ ਆਵੇਗਾ ਉਹਨੂੰ ਦੋ ਹਜ਼ਾਰ ਰੁਪਇਆ ਦਿੱਤਾ ਜਾਵੇਗਾ।
ਹੂੰ ਹੂੰ
ਪਹਿਲੇ ਜ਼ਮਾਨੇ 'ਚ ਇਸ ਕਰਕੇ ਨਹੀਂ ਸੀ ਕੋਈ ਚੱਕਦਾ ਕਿ ਪੁਲਿਸ ਵਾਲੇ ਉਸੇ ਦੇ ਗਲ ਪੈ ਜਾਂਦੇ ਸੀ ਕਿ ਆ ਜਾ, ਤੂੰ ਹੀ ਮਾਰ ਕੇ ਆਇਆ ਹੋਏਗਾ।
ਹੂੰ ਹੂੰ
ਸੋਧਾਂ ਹੋਈਆਂ ਨੇ, ਸ਼ੁਰੂਆਤ ਚੰਗੀ ਹੈ ਜੇ ਜਿੰਨੇ ਵੱਧ ਤੋਂ ਵੱਧ ਬੰਦੇ ਸੜਕ ਹਾਦਸਿਆਂ ਚੋਂ ਬਚ ਸਕਣ।
ਹੂੰ
ਮੈਂ ਸਮਝਦਾ ਕਿ ਚਲਾਨ ਬੁੱਕ ਵੀ ਇਹਦੇ ਵਿੱਚ ਹੋਵੇ, ਜਿਹਦਾ ਕਸੂਰ ਹੈ ਉਹਦਾ ਤੁਰੰਤ ਚਲਾਨ ਕੱਟਿਆ ਜਾਵੇ ਜਾਂ ਘਰੇ ਜਾਵੇ।
ਹੂੰ
ਇੱਕ ਸ਼ਹਿਰ ਦੇ ਵਿੱਚ ਤੁਸੀਂ ਅਜਮਾਇਸ਼ ਦੇ ਤੌਰ ਦੇ ਉੱਤੇ ਜੇ ਦਸ ਦਸ ਕੈਮਰੇ ਵੀ ਚਾਲੂ ਕਰ ਲਓ, ਦਸ ਦਸ ਸਿਰਫ ਬਾਹਲੇ ਨਹੀਂ, ਅਚਨਚੇਤ ਉੱਥੋਂ ਦੀ ਜਦੋਂ ਲੰਘੇ
ਹੂੰ ਹੂੰ
ਔਰ ਇਹਨਾਂ ਨੂੰ ਮੂਵੇਬਲ ਬਣਾ ਲਓ, ਤੁਹਾਡੇ ਵਾਹਨ 'ਚ ਹੀ ਹੋਣ।
ਹੂੰ ਹੈਗੇ ਆ ਜੀ, ਇਹਦੇ ਵਿੱਚ ਕੈਮਰੇ ਵੀ ਆ ਜੀ, ਨਾਲ ਹੀ ਮੁੱਖ ਮੰਤਰੀ Bhawant Mann ਨੇ ਕਹਿ ਵੀ ਦਿੱਤਾ ਹੈ ਜੀ, ਉਹਨਾਂ ਨੇ ਕਿਹਾ ਕਿ ਚਲਾਨ ਮੌਕੇ ਤੇ ਹੋਊਗਾ, ਕੈਮਰੇ ਤੋਂ ਪਰੇ ਜਿਹੜਾ ਚਲਾਨ ਹੋਇਆ ਉਹ ਸਮਝੋ ਵੀ ਪੁਲਿਸ ਵਾਲੇ ਨੇ ਭ੍ਰਿਸ਼ਟਾਚਾਰ ਕੀਤਾ।
ਇਹ ਮੈਂ ਦੱਸ ਰਿਹਾ ਨਾ, ਮੈਂ ਸਮਝ ਗਿਆ।
ਹੂੰ
ਇਹਨਾਂ ਨੇ ਮਾਨਸਾ ਦੇ ਵਿੱਚ ਬੰਦਾ ਜਾ ਕੇ ਫੜਿਆ ਸੀ ਨਾ ਉਦੋਂ ਇੱਕ ਵਾਰੀ ਕਿ ਤੂੰ ਭਾਈ ਚਲਾਨ ਦੀ ਥਾਂ ਤੇ ਉੱਤੇ ਸੁਪਰ ਡਿਊਟੀ ਕਰ ਰਹੇ ਹੈ।
ਹੂੰ ਹੂੰ
ਹੁਣ ਇਹ ਤੁਸੀਂ ਦੇਖਿਆ ਹੋਊ ਕਦੇ ਸਪੀਡ ਵਾਲੇ ਲੁੱਕ ਕੇ ਖੜੇ ਹੁੰਦੇ ਆ, ਉਸ ਤਰੀਕੇ ਨਾਲ ਹੋਵੇ, ਜੇ ਮੰਨ ਲਓ ਇੱਕੋ ਸੜਕ ਤੇ ਖੜ ਗਏ ਫਿਰ ਤਾਂ ਪਤਾ ਲੱਗ ਜੂ ਅਚਨਚੇਤ।
ਹੂੰ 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 ਹੂੰ
ਸੋ ਉੱਥੇ ਜਾ ਕੇ ਜਦੋਂ ਹੋਇਆ, ਸਾਡੇ ਲੋਕਾਂ ਨੂੰ ਆਦਤਾਂ ਬਦਲਣ ਵਾਸਤੇ ਸਖਤੀ ਕਰਨੀ ਪੈ ਰਹੀ ਹੈ।
ਹੂੰ
ਭਾਵ ਸੜਕ ਹਾਦਸਿਆਂ 'ਚ ਕਤਲਾਂ ਨਾਲੋਂ ਵੱਧ ਕੇਸ ਆਉਂਦੇ ਨੇ, ਇਸ ਕਰਕੇ ਜਿਹੜੀ ਇਹ ਸ਼ੁਰੂਆਤ ਚੰਗੀ ਹੈ, ਇਹਨੂੰ ਹੋਰ ਹੇਠਲੇ ਪੱਧਰ ਤੱਕ ਲਿਜਾ ਕੇ ਮਜ਼ਬੂਤੀ ਨਾਲ ਅੱਗੇ ਲਿਜਾਣਾ ਚਾਹੀਦਾ।
ਹੂੰ ਹੂੰ ਜੀ ਢਿੱਲੋਂ ਸਾਹਿਬ, ਪ੍ਰੋਫੈਸਰ devinder pal singh bhullar ਦੀ ਰਿਹਾਈ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਲਗਾਤਾਰ ਭਖ ਵੀ ਰਿਹਾ ਹੈ। ਇਹਦੇ ਉੱਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਲੀਡਰ ਵੀ ਬਿਆਨ ਦੇ ਰਹੇ ਨੇ। ਰਿਹਾਈ ਵਾਸਤੇ ਅਰਜ਼ੀ ਗਈ ਸੀ ਪਰ ਜਿਹਨੂੰ ਰੱਦ ਕਰ ਦਿੱਤਾ ਗਿਆ। ਕੇਂਦਰ ਸਰਕਾਰ ਦੇ ਉੱਤੇ ਇਲਜ਼ਾਮ ਖੜੇ ਹੋਏ, ਭਾਜਪਾ ਦੇ ਉੱਤੇ ਇਲਜ਼ਾਮ ਲੱਗੇ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਦੇ ਉੱਤੇ ਵੀ ਵਿਰੋਧੀਆਂ ਨੇ ਕਈ ਤਰ੍ਹਾਂ ਦੇ ਦੋਸ਼ ਮੜ੍ਹ ਦਿੱਤੇ ਨੇ, ਪਰ ਇਸ ਸਭ ਦੇ ਬਾਵਜੂਦ ਅਜੇ ਤੱਕ ਉਹ ਮਾਮਲਾ ਖਟਾਈ ਦੇ ਵਿੱਚ ਹੀ ਹੈ, ਕੋਈ ਵੀ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਦੇਖੋ, devinder pal singh bhullar ਦਾ ਮਾਮਲਾ ਜਿਹੜਾ ਹੈਗਾ, ਤੁਸੀਂ ਯਾਦ ਕਰੋ ਬਿਲਕਿਸ ਬਾਨੋ ਵਾਲਾ, ਇਹ ਰਾਜਾਂ ਦਾ ਵਿਸ਼ਾ ਹੈ।
ਹੂੰ ਹੂੰ
ਇਹਦੇ ਵਿੱਚ ਜਿੰਨਾ ਮਰਜ਼ੀ ਅਰਵਿੰਦ ਕੇਜਰੀਵਾਲ ਝੂਠ ਬੋਲੀ ਜਾਵੇ, ਉਹਦੇ ਬੰਦੇ ਝੂਠ ਬੋਲੀ ਜਾਣ,
ਹੂੰ
ਪਰ ਜੇਲ੍ਹ ਮੰਤਰੀ ਚੇਅਰਮੈਨ ਹੁੰਦਾ ਹੈ।
ਹੂੰ
ਉਹ ਤਾਂ ਜੀ ਅਧਿਕਾਰੀਆਂ ਨੇ ਐਂ ਕਹਿਤਾ, ਛੇ ਅਧਿਕਾਰੀਆਂ ਨੇ ਗਲਤ ਕਹਿ ਉਲਟ ਪਾਸੇ ਕਹਿਤਾ।
ਹੂੰ
ਨਹੀਂ, ਜੇ ਤੁਸੀਂ ਚਾਹੁੰਦੇ ਇਹ ਜਿਹੜਾ ਦਵਿੰਦਰਪਾਲ ਵਾਲਾ ਮਾਮਲਾ ਤੇ ਰਾਜੋਆਣੇ ਵਾਲਾ, ਇੱਕ ਬਿੱਟਾ ਇੱਕ ਬਿੱਟੂ,
ਹੂੰ ਹੂੰ
ਇਹ ਪਹਿਲਾਂ ਗੜਕ ਪੈਂਦੇ ਆ, ਇਹਨਾਂ ਦੇ ਗੜਕਣ ਦੇ ਨਾਲ ਇਹ ਮਾਮਲਾ ਖਟਾਈ 'ਚ।
ਹੂੰ
ਹੁਣ ਛਿਆਲੀ ਕੇਸ ਆਏ,
ਹੂੰ
ਇਹਦੇ ਵਾਸਤੇ ਛਿਆਲੀਆਂ ਦੇ ਵਿੱਚੋਂ ਚੌਦਾਂ ਨੂੰ ਮਾਫ ਕੀਤਾ ਗਿਆ, ਬਾਕੀ ਜਿਹੜੇ ਹੈ ਰਜਿਸਟਰਡ ਜਿਹੜੇ ਸੀ ਉਹਨੇ।
ਹੂੰ ਹੂੰ ਹੂੰ
ਮੇਰਾ ਖਿਆਲ ਇਹਦੇ ਵਿੱਚ ਜੇ ਦਿੱਲੀ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹਨੂੰ ਸਹੀ ਤੱਥ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ ਕਿ ਕਿਉਂ ਜਦੋਂ ਬੰਦਾ ਉਹ ਇੱਕ ਕਿਸਮ ਦੇ ਨਾਲ ਫਾਂਸੀ ਤੋਂ ਉਮਰ ਕੈਦ 'ਚ ਆ ਗਿਆ, ਉਮਰ ਕੈਦ ਵਾਸਤੇ ਨਿਰਧਾਰਤ ਕੀਤਾ ਹੋਇਆ ਕਿ ਉਹਨੇ ਇੰਨਾ ਕੁ ਸਮਾਂ ਕੱਟਣਾ ਹੈ, ਇਹਨੂੰ ਮੈਂ ਸਮਝਦਾ ਕਿ ਉਹਦੀ ਮਾਨਸਿਕ ਹਾਲਤ ਨੂੰ ਦੇਖਦੇ ਹੋਏ ਇਹਦੇ ਵਿੱਚ ਫੈਸਲਾ ਕਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਜਿਹੜੇ ਇਹਦੇ ਤੇ ਰਾਜਨੀਤੀ ਕਰਦੇ ਉਹ ਛੱਡ ਦੇਣੀ ਚਾਹੀਦੀ ਹੈ, ਕੋਈ ਮਨੁੱਖਤਾ ਵੀ ਹੈ।
ਹੂੰ ਹੂੰ
ਜੇਲ੍ਹਾਂ ਨੂੰ ਸੁਧਾਰ ਘਰ ਕਹਿੰਦੇ ਸੀ ਵੀ ਜੇ ਬੰਦੇ ਤੋਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ ਹੋ ਗਈ ਉਹਨੂੰ ਮੌਕਾ ਮਿਲਣਾ ਚਾਹੀਦਾ ਸੁਧਰਨ ਦਾ।
ਹੂੰ ਹੂੰ ਹੂੰ
ਸੋ ਦਵਿੰਦਰਪਾਲ ਭੁੱਲਰ ਨੇ ਜ਼ਿੰਦਗੀ ਦਾ ਜਿਹੜਾ ਮੁੱਖ ਪੜਾਅ ਆ ਉਹ ਤਾਂ ਕੱਢ ਲਿਆ, ਹੁਣ ਤਾਂ ਆਖਰੀ ਪੜਾਅ ਵੱਲ ਨੂੰ ਵੱਧ ਰਿਹਾ ਹੈ।
ਹੂੰ ਹੂੰ
ਮੈਨੂੰ ਯਾਦ ਹੈ ਕਿ ਉਹਦੀ ਜਿਹੜੀ ਧਰਮ ਪਤਨੀ ਹੈ ਬੀਬੀ, ਉਹ ਦੇਖੋ ਕਿੰਨੀ ਮਤਲਬ ਸੰਕਟ ਦੇ ਵਿੱਚ ਹੈ।
ਹੂੰ ਹੂੰ
ਸਾਹਮਣੇ ਪਤੀ ਵੀ ਦੀਂਦਾ ਹੈ, ਪਰ ਉਹ ਇੱਕੋ ਹੀ ਪੈਰੋਲ ਆਇਆ ਸੀ, ਅੱਜ ਕੱਲ੍ਹ ਅੰਮ੍ਰਿਤਸਰ ਦੀ ਜੇਲ੍ਹ 'ਚ।
ਹੂੰ ਜੀ ਹੂੰ ਜੀ ਬਿਲਕੁਲ ਜੀ। ਤੇ ਇਸ ਮਾਮਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਦਿੱਲੀ ਵਿੰਗ ਆ, ਉਹਨਾਂ ਨੇ ਇੱਕ ਰਿਵਿਊ ਪਟੀਸ਼ਨ ਵੀ ਪਾਈ ਹੋਈ ਹੈ ਵੀ ਇਹਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ ਤੇ ਉਹਦੇ ਉੱਤੇ ਕੀ ਫੈਸਲਾ ਆਉਂਦਾ ਉਹ ਵੀ ਦੇਖਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਉਹਦੇ ਉੱਤੇ ਦੁਬਾਰਾ ਜਿਹੜੀ ਰਿਵਿਊ ਕਮੇਟੀ ਆ ਉਹ ਕਰਦੀ ਹੈ ਕੁਝ ਜਾਂ ਨਹੀਂ, ਜਾਂ ਇਹੀ ਮਾਮਲਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਹੋਰ ਸਰਗਰਮੀਆਂ ਦੇ ਉੱਤੇ ਝਾਤ ਪਾਵਾਂਗੇ, ਤੁਹਾਨੂੰ ਨਵੇਂ ਮੁੱਦਿਆਂ ਦੀ ਜਾਣਕਾਰੀ ਦੇਵਾਂਗੇ। ਇਜਾਜ਼ਤ ਦਿਓ, ਧੰਨਵਾਦ।